ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਜੰਗੀ ਰਾਣਾ, ਜੰਗੀ ਰਾਣਾ ਪਿੰਡ ਬਠਿੰਡੇ ਜ਼ਿਲ੍ਹੇ ਦਾ। ਬਠਿੰਡੇ ਤੋਂ ਆਪਾਂ ਗਿੱਦੜਬਾਹਾ ਮਲੋਟ ਨੂੰ ਜਦੋਂ ਜਾਂਦੇ ਆ ਤਾਂ ਉਸ ਸੜਕ ਦੇ ਨੇੜ ਇਹ ਪਿੰਡ ਰਹਿ ਜਾਂਦਾ ਹੈ। ਪਿਉਰੀ, ਇਹ ਤੋਂ ਇਲਾਵਾ ਬੱਲੂਆਣਾ ਇਹ ਇਹਦੇ ਪਿੰਡ ਨੇੜ ਹੈ। ਵੈਸੇ ਲੰਬੀ ਬਾਦਲ ਇਹ ਸਾਈਡ ਵੀ ਇਸ ਪਿੰਡ ਦੇ ਨੇੜ ਰਹਿ ਜਾਂਦੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਮੇਰੀ ਦੂਜੀ ਜਾਂ ਤੀਜੀ ਵੀਡੀਓ ਹੈ। ਬਾਈ ਸੋਹਣੇ ਪਸ਼ੂ ਸੰਭਾਲਦਾ, ਸ਼ੌਂਕ ਰੱਖਦਾ ਚੰਗੇ ਪਸ਼ੂਆਂ ਦਾ। ਅੱਜ ਇੱਕ ਬਹੁਤ ਸੋਹਣੀ ਗਾਂ, ਇੱਕ ਵੈੜ ਬਾਈ ਨੇ ਵਿਕਾਊ ਕੀਤੀ ਹੈ। ਪ੍ਰੋਪਰ ਇਹਦੀ ਡਿਟੇਲ ਹੈਗੀ ਹੈ, ਇਹਦੀ ਮਾਂ ਦਾ ਰਿਕਾਰਡ ਵੀ ਬਾਈ ਕੋਲ ਹੈ, ਕਿਉਂਕਿ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਤੋਂ ਜੋ ਚੈਨਲ ਚੱਲਿਆ ਉਦੋਂ ਵੀ ਵੀਰ ਕੋਲੋਂ ਵੀਡੀਓ ਬਣਾਈਆਂ ਸੀ। ਅੱਜ ਫੇਰ ਇੱਕ ਵੈੜ ਦੀ ਵੀਡੀਓ ਤੁਹਾਨੂੰ ਦਿਖਾਉਣੀ ਹੈ, ਸੋ ਲਾਸਟ ਤੱਕ ਵੀਡੀਓ ਦੇਖਿਓ। ਐਚ ਐਫ ਨਸਲ ਦਾ ਸ਼ੌਂਕ ਰੱਖਦੇ ਆ ਤਾਂ ਪ੍ਰੋਪਰ ਰਿਕਾਰਡ ਵਾਲੀ ਵੈੜ ਤੁਹਾਨੂੰ ਮਿਲੂਗੀ। ਜਿਹੜਾ ਵੀਰ ਐਚ ਐਫ ਬਾਰੇ ਜਾਣਕਾਰੀ ਰੱਖਦਾ ਤਾਂ ਉਹਨੂੰ ਇਹਦੀ ਬੜੀ ਵਧੀਆ ਅਡਰ ਕੁਆਲਿਟੀ ਮਿਲਣੀ ਹੈ। ਕੱਟ ਵਾਲਾ ਹਵਾਨਾ ਹੈ ਖੁੱਚਾਂ ਤੋਂ ਉੱਤੇ, ਪਰ ਕਿਉਂਕਿ ਚੰਗੇ ਰਿਕਾਰਡ ਦੀ ਹੈ ਤਾਂ ਬਿਨਾਂ ਸ਼ੱਕ ਦੁੱਧ ਵੀ ਇਹਨੇ ਚੰਗਾ ਦੇਣਾ। ਸੋ ਇੱਕ ਸੋਹਣੀ ਵੈੜ ਤੁਹਾਨੂੰ ਇਸ ਵੀਡੀਓ ਦੇ ਮਾਧਿਅਮ ਨਾਲ ਦਿਖਾਊਂਗਾ। ਆਓ ਬਾਈ ਨਾਲ ਗੱਲਬਾਤ ਕਰੀਏ, ਫਿਰ ਇਹਨੂੰ ਆਪਾਂ ਤੋਰਦੇ ਹਾਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦੀ ਬਾਈ।
ਸਤਿ ਸ਼੍ਰੀ ਅਕਾਲ ਜੀ। ਗੁਲਾਬ ਸਿੰਘ ਬਾਈ।
ਗੁਲਾਬ ਬਾਈ, ਅੱਜ ਇੱਕ ਇਹ ਵੈੜ ਆਪਾਂ ਵੇਚਣ ਲੱਗੇ ਹਾਂ।
ਹਾਂਜੀ ਬਾਈ।
ਇਹ ਮੇਰੇ ਖਿਆਲ 'ਚ ਇਹ ਘਰ ਦੀ ਜੰਪ ਵਾਲੀ ਹੈ, ਇਹਦਾ ਖਾਨਦਾਨ ਆਪਣੇ ਕੋਲ ਹੀ ਸੀ ਪਿਛਲਾ, ਹਨਾ?
ਹਾਂ ਬਾਈ ਹਾਂ।
ਇੱਕ ਆਪਾਂ ਪਹਿਲਾਂ ਵੈੜ ਦੀ ਵੀਡੀਓ ਬਣਾਈ ਸੀ, ਉਹ ਇਸੇ ਰਵੇ ਚੋਂ ਸੀ?
ਉਹ ਹਾਂ ਬਾਈ, ਨਾਲ ਉਹ ਨਾ ਆਪਣੇ ਘਰ ਹੈ, ਘਰ ਦੀ ਸੀ ਉਹ ਬੱਚੀ ਆਪਣੇ ਵੀ, ਉਹ ਆਪਣੇ ਕੋਲੇ ਹੋਰ ਸੀਗੀ ਗਾਂ, ਉਹਦੀ ਮਾਂ ਵੀ ਸੇਲ ਕਰਤੀ ਸੀ ਆਪਾਂ।
ਹੂੰ,
ਉਹ ਵੀ ਵਰਲਡ ਵਾਈਡ ਦੀ ਬੱਚੀ ਸੀਗੀ ਆਪਣੀ ਉਹ।
ਠੀਕ ਹੈ ਠੀਕ ਹੈ। ਅੱਛਾ, ਇਹ ਵੈੜ ਦੀ ਕੀ ਡਿਟੇਲ ਹੈ?
ਇਹਦੀ ਬਈ ਮਾਂ ਸੀਗੀ ਪੁਆਇਨਰ ਦੀ ਏ ਬੀ ਐਸ ਦੇ, ਇਹ ਵਰਲਡ ਵਾਈਡ ਦੇ ਜੈਲ ਦੀ ਆਪ।
ਹੂੰ ਹੂੰ
ਦੋ ਸਾਲ ਗਿਆਰਾਂ ਦਿਨ ਦੀ ਉਮਰ ਅੱਜ ਦੀ ਘੜੀ ਇਹਦੀ ਹੁਣ।
ਇਹਦਾ ਜਨਮ ਹੋਇਆ ਸੀਗਾ ਇੱਕ ਫਰਵਰੀ ਨੂੰ, ਨਹੀਂ
ਦੋ ਤਰੀਕ, ਇੱਕ ਤਰੀਕ ਦੋ, ਹਾਂ ਦੂਜਾ ਮਹੀਨਾ ਬਾਈ ਦੋ ਹਜ਼ਾਰ ਤੇਈ
ਹਾਂ, ਇੱਕ ਤਰੀਕ ਫਰਵਰੀ ਮਹੀਨਾ ਸੀ ਤੇ ਦੋ ਹਜ਼ਾਰ ਤੇਈ ਚ ਜਨਮ ਹੋਇਆ।
ਤੇਈ ਨੂੰ। ਹਾਂ ਬਾਈ ਹਾਂ।
ਠੀਕ ਹੈ। ਅੱਛਾ, ਇਹ ਆਪ ਹੁਣ ਗੱਭਣ ਕਿਹੜੇ ਬੁੱਲ ਤੋਂ?
ਵਰਲਡ ਵਾਈਡ ਦਾ ਮੈਡਲ ਬੋਲਾ ਬਾਈ ਉਸ ਤੋਂ।
ਅੱਛਾ, ਮੈਡਲ ਦਾ ਸੀਮਨ ਲੱਗਾ ਤੇ ਆਪ ਇਹ ਵਰਲਡ ਵਾਈਡ ਦੇ ਜੈਲ ਬੁੱਲ ਦੀ।
ਹਾਂ ਬਾਈ। ਜੈ ਹਾਂ ਬਾਈ, ਜੈਲ ਦੀ।
ਠੀਕ ਹੈ। ਕਿੰਨੀ ਤਰੀਕ ਨੂੰ ਹੁਣ ਦਿਨ ਪੂਰੇ ਹੁੰਦੇ ਆ?
ਅਠਾਰਾਂ ਤਰੀਕ ਨੂੰ ਆ ਬਾਈ।
ਅਠਾਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਹੋਣਗੇ, ਨੌ ਮਹੀਨੇ।
ਹਾਂ ਬਾਈ।
ਠੀਕ ਹੈ। ਅੱਛਾ, ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਕਿੰਨਾ ਰਿਹਾ ਤੁਹਾਡੇ ਕੋਲ? ਕਿੰਨਾ ਦੁੱਧ ਚੋਇਆ ਤੁਸੀਂ?
ਇਹਦੀ ਮਾਂ ਦਾ ਦੁੱਧ ਦੂਜੇ ਸੂਏ ਬਈ ਆਪਾਂ ਵੇਚੀ ਆ, ਪੰਜਵੇਂ ਦਿਨ ਬੱਤੀ ਲੀਟਰ ਦੁੱਧ ਚਵਾ ਕੇ ਵੇਚੀ ਸੀ ਆਪਾਂ ਬਈ। ਪੰਜ ਦਿਨ ਹੋਏ ਸੀਗੇ ਸੂਈ ਨੂੰ ਉਹਦੇ।
ਪੰਜ ਦਿਨ ਹੋਏ ਸੀ ਸੂਈ ਨੂੰ, ਬੱਤੀ ਲੀਟਰ ਦੁੱਧ ਚਵਾ ਕੇ ਵੇਚੀ ਸੀ।
ਬੱਤੀ ਲੀਟਰ। ਹਾਂ ਬਾਈ, ਡੇਅਰੀ ਚ ਵੇਚਤੀ।
ਠੀਕ ਹੈ। ਅੱਛਾ ਬਾਈ, ਇਹਨੂੰ ਤੁਸੀਂ ਤੂੜੀ ਹਰਾ ਪਾਉਣੇ ਹੋ ਜਾਂ ਸਾਈਲੇਜ ਵੀ ਪਾਉਣੇ ਹੋ? ਮੱਕੀ ਦਾ ਚਾਰ ਪਾਉਣੇ?
ਨਹੀਂ, ਸਾਈਲੇਜ ਆ ਬਾਈ। ਹਾਂ ਹਾਂਜੀ ਬਾਈ।
ਸਾਈਲੇਜ ਪਾਉਣੇ ਹੋ ਨਾਲ। ਠੀਕ ਹੈ। ਰੇਟ ਇਹਦਾ ਕੀ ਰੱਖਦੇ ਹੋ ਗੁਲਾਬ ਬਾਈ?
ਰੇਟ ਫੋਨ ਤੇ ਹੀ ਕਰ ਲਾਂਗੇ ਬਾਈ।
ਰੇਟ ਇਹਦਾ ਫੋਨ ਤੇ ਹੋ ਜਾਊਗਾ।
ਹਾਂਜੀ।
ਉਮਰ ਦੋ ਸਾਲ ਤੇ ਗਿਆਰਾਂ ਦਿਨ ਬਣਦੀ ਹੈ ਨਾ।
ਅੱਜ ਦੀ ਬਾਈ। ਹਾਂ।
ਦੰਦੋਂ ਕਿਵੇਂ ਹੈ ਵੈਸੇ?
ਦੰਦੋਂ ਖੀਰੀ ਆ ਬਾਈ।
ਖੀਰੀ ਹੈ ਬੱਚੀ ਇਸ ਟਾਈਮ? ਮੇਰੇ ਖਿਆਲ ਚ ਇੱਕ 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 ਦੰਦ ਤੋੜ ਕੇ ਚੱਕ ਰਹੀ ਹੈ, ਦੂਜਾ ਅਜੇ ਖੜਾ ਹੀ ਹੈ ਨਾਲ।
ਹਾਂ ਬਾਈ, ਦੋ ਦੇ ਚ ਇੱਕ ਦੰਦ ਤੋੜ ਗਈ। ਹਾਂ ਬਾਈ, ਚੱਕ ਰਹੀ ਆ। ਹਾਂ ਬਾਈ।
ਠੀਕ ਹੈ। ਸੋ ਦੋਸਤੋ, ਦੋ ਸਾਲ ਤੇ ਗਿਆਰਾਂ ਦਿਨ ਇਹਦੀ ਉਮਰ ਹੈ ਸਿਰਫ। ਇੱਕ ਦੰਦ ਇਹਨੇ ਜਿਹੜਾ ਦੋਂਦ ਵਾਲਾ ਉਹ ਸਿੱਟ ਕੇ ਤੇ ਚੱਕਣਾ ਸ਼ੁਰੂ ਕੀਤਾ, ਹਜੇ ਉਹ ਮਾਮੂਲੀ ਜਿਹਾ ਦਿਸਣਾ ਸ਼ੁਰੂ ਹੋਇਆ, ਦੂਜਾ ਦੰਦ ਨਾਲ ਉਵੇਂ ਹੀ ਖੜਾ ਹੈ। ਉਮਰ ਛੋਟੀ ਹੈ ਵੈੜ ਦੀ, ਚੰਗਾ ਕੱਦ ਆ, ਸੋਹਣੀ ਤਿਆਰ ਹੋਈ ਵੀ ਹੈ। ਮੈਨੂੰ ਜੋ ਖਾਸ ਚੀਜ਼ ਦੱਸਦੀ ਹੈ, ਇਹ ਰਵਾ ਬਲੱਡ ਲਾਈਨ ਜਿਹੜੀ ਉਹ ਦੁੱਧ ਵਾਲੇ ਪੱਖ ਤੋਂ ਚੰਗੀ ਹੈ। ਜਿਵੇਂ ਬਾਈ ਨੇ ਦੱਸਿਆ ਵੀ ਪੰਜ ਦਿਨਾਂ ਦੀ ਸੂਈ ਬੱਤੀ ਲੀਟਰ ਦੁੱਧ ਚਵਾਤਾ ਸੀ ਇਹਦੀ ਮਾਂ ਥੱਲੋਂ ਜਦੋਂ ਬਾਈ ਨੇ ਸੇਲ ਕੀਤੀ ਹੈ। ਬਾਹਲੇ ਪਸ਼ੂ ਨਹੀਂ ਰੱਖਦਾ ਵੀਰ। ਸਾਹਮਣੇ ਤੁਸੀਂ ਇੱਕ ਹੋਰ ਡੱਬੀ ਵੈੜ ਦੇਖੋਗੇ, ਚੰਗੀ ਸੋਹਣੀ ਵੈੜ ਦਿਸਦੀ ਹੈ। ਇਹ ਤੋਂ ਇਲਾਵਾ ਇੱਕ ਗਾਂ ਹੋਰ ਬੈਠੀ ਹੈ, ਚੰਗੇ ਪਸ਼ੂ ਵੀਰ ਸੰਭਾਲਦਾ। ਖੋਲੋ ਬਈ ਤੋਰ ਕੇ। ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ। ਇਹ ਜਿਹੜਾ ਡਾਟਾ ਮੈਂ ਬਾਈ ਜਦੋਂ ਦੱਸ ਰਿਹਾ ਸੀ ਵੀ ਇਹਦਾ ਜਨਮ ਹੋਇਆ ਇੱਕ ਫਰਵਰੀ ਦੋ ਹਜ਼ਾਰ ਤੇਈ ਨੂੰ, ਉਹ ਸਾਰੀ ਡਿਟੇਲ ਜਦੋਂ ਤੋਂ ਬਾਈ ਨੇ ਗਾਵਾਂ ਰੱਖਣੀਆਂ ਸ਼ੁਰੂ ਕੀਤੀਆਂ ਉਹ ਰਜਿਸਟਰ ਦੇ ਉੱਤੇ ਲਿਖੀ ਵੀ ਹੈ। ਜਿਹੜਾ ਵੀਰ ਆਊਗਾ ਉਹ ਪੜ੍ਹ ਵੀ ਸਕਦਾ ਕਿਹੜੀ ਵੈੜ ਕਿੰਨੇ ਦੀ ਕਦੋਂ ਖਰੀਦੀ ਸੀ, ਕਦੋਂ ਏ ਆਈ ਹੋਈ, ਉਹ ਸਾਰਾ ਡਾਟਾ ਬਾਈ ਕੋਲ ਸੰਭਾਲਿਆ ਹੋਇਆ ਹੈ। ਸੋ ਦੇਖੋ ਤੁਸੀਂ ਵੈੜ
ਬਾਹਰ ਹੀ ਲੈ ਚੱਲੀਏ ਬਈ ਗਲੀ 'ਚ।
ਹਾਂ ਲੈ ਚਲੋ। ਸੋ ਸੀਮਨ ਦੀ ਡਿਟੇਲ ਤੁਹਾਨੂੰ ਦੱਸਤੀ ਹੈ ਦੋਸਤੋ। ਇਹ ਮੈਡਲ ਬੁੱਲ ਆ, ਵਰਲਡ ਵਾਈਡ ਵੱਲੋਂ ਆਉਂਦਾ, ਉਹਦਾ ਇਹਦੇ ਜਿਹੜਾ ਉਹ ਸੀਮਨ ਲੱਗਾ ਹੋਇਆ। ਇਸ ਵਾਰ ਇਹ ਗੱਭਣ ਹੈ। ਵੈਸੇ ਬਾਈ ਸੰਗਲ ਪਾ ਕੇ ਰੱਖਦਾ, ਪਰ ਅੱਜ ਧਲਿਆਰਾ ਪਾ ਲਿਆ ਸਪੈਸ਼ਲ ਤੁਹਾਨੂੰ ਇਹ ਤੋਰ ਕੇ ਦਿਖਾਉਣ ਲਈ। ਹਾਈਟ ਸੋਹਣੀ ਹੈ, ਲੰਬਾਈ ਚੰਗੀ ਹੈ। ਮੈਨੂੰ ਜੋ ਚੀਜ਼ ਵਧੀਆ ਲੱਗੀ ਇਹਦੀ, ਇਹਦੇ ਅਡਰ ਦੀ ਬਣਾਵਟ ਬੜੀ ਸੋਹਣੀ ਹੈ, ਰੰਗ ਵੀ ਸੋਹਣਾ ਦੋਸਤੋ, ਵਾਈਟ ਤੇ ਬਲੈਕ ਸਪੌਟ ਹੈ। ਕੱਟ ਵਾਲਾ ਹਵਾਨਾ, ਹਜੇ ਅਠਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਕੋਈ ਭਲੂਣ ਨਹੀਂ, ਨਿੱਗਰ ਠੋਸ ਹਵਾਨਾ ਦਿਸ ਰਿਹਾ। ਬਾਕੀ ਜਦੋਂ ਭਲੂਣ ਪਾਊਗੀ ਹਵਾਨੇ ਦਾ ਸਾਈਜ਼ ਹੋਰ ਵਧੂਗਾ। ਘੁਮਾ ਲਓ ਬਾਈ। ਥਣ ਸੋਹਣੇ ਰੱਖੂਗੀ। ਕੀਮਤ ਇਹਦੀ ਫੋਨ ਤੇ ਹੈ, ਪਰ ਜਿਹੜਾ ਚੰਗਾ ਪਸ਼ੂ ਆਪਾਂ ਨੂੰ ਪਤਾ ਉਹ ਚੰਗੀ ਕੀਮਤ ਤੇ ਹੀ ਮਿਲਦਾ, ਉਸੇ ਹਿਸਾਬ ਤੇ ਕੋਈ ਭਰਾ ਕੰਟੈਕਟ ਕਰੂਗਾ। ਨੰਬਰ ਬਾਈ ਦਾ ਦੋਸਤੋ ਸਕਰੀਨ ਉੱਤੇ ਚੱਲੀ ਜਾਂਦਾ, ਇਸ ਤੇ ਕਾਲ ਕਰ ਲਿਓ ਤੁਸੀਂ। ਅਡਰ ਦੀ ਅਟੈਚਮੈਂਟ ਉੱਪਰੋਂ ਫੁੱਲ ਪੂਰੀ ਵਧੀਆ ਨਜ਼ਰ ਆਉਂਦੀ ਹੈ, ਉੱਤੋਂ ਸਟਾਰਟਿੰਗ ਹੈ, ਬਿਲਕੁਲ ਪਤਲਾ ਮਾਸ ਹੈ ਹਵਾਨੇ ਦਾ, ਉਹ ਤੁਸੀਂ ਵੀਡੀਓ 'ਚੋਂ ਦੇਖ ਹੀ ਰਹੇ ਹੋਵੋਗੇ, ਜੱਜਮੈਂਟ ਹੋਊਗੀ। ਘੁਮਾ ਲਈ ਬਾਈ ਫੇਰ।
ਕਿਵੇਂ ਦੀਪ?
ਅਗਾੜੀ ਇਹਦੀ ਚੰਗੀ ਹੈ, ਸੰਗਲ ਨਾਲ ਜੇ ਤੋਰਦੇ ਖੈਰ ਹੋਰ ਵਧੀਆ ਵੈੜ ਤੁਰਦੀ, ਪਰ ਫਿਰ ਵੀ ਤੁਸੀਂ ਇਹਨੂੰ ਦੇਖ ਸਕਦੇ ਹੋ, ਇਹਦੇ ਨਾਲ ਪਸ਼ੂ ਕਾਬੂ ਕਰਨਾ ਥੋੜਾ ਸੌਖਾ ਰਹਿੰਦਾ।
ਹਾਂ ਬਤਾ
ਗਲ ਵਾਲੀ ਗਾਨੀ ਫੜ ਲੈ ਨਹੀਂ ਤਾਂ ਬਾਈ, ਹਾਂ ਐਂ ਫੜ ਕੇ ਤੋਰੀ ਚੱਲ। ਸੋ ਦੇਖੋ ਫੇਰ ਦੋਸਤੋ ਵੈੜ ਨੂੰ, ਬਹੁਤ ਸੋਹਣੀ ਇਹ ਵੈੜ ਫੋਰ ਸੇਲ ਹੈ। ਜੰਗੀ ਰਾਣੇ ਪਿੰਡ ਦੇ ਵਿੱਚੋਂ ਇਹ ਤੁਹਾਨੂੰ ਮੈਂ ਇੱਕ ਵੀਡੀਓ ਦਿਖਾ ਰਿਹਾ ਜਿਹਦੇ 'ਚ ਇਹ ਵੈੜ ਤੁਸੀਂ ਦੇਖ ਰਹੇ ਹੋ। ਲਿਆ ਵੀਰੇ ਵਾਪਸ। ਸੋ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਕਰ ਲਿਓ। ਹੁਣ ਮੈਂ ਇਸ ਸਾਈਡ ਤੋਂ ਤੁਹਾਨੂੰ ਥਣ ਹਵਾਨਾ ਦਿਖਾ ਦਿੰਦਾ ਤਾਂ ਕਿ ਜੇ ਕੋਈ ਵੀਰ ਦੂਰ ਤੋਂ ਆਉਂਦਾ ਤਾਂ ਪ੍ਰੋਪਰ ਜੱਜਮੈਂਟ ਇਸ ਵੈੜ ਦੀ ਕਰ ਸਕੇ। ਰੀਝ ਨਾਲ ਵੀਡੀਓ ਦੇਖ ਲਿਆ ਕਰੋ, ਜਿਹੜਾ ਵੀਰ ਆਉਂਦਾ ਜਿੱਦਾਂ ਦਾ ਪਸ਼ੂ ਹੁੰਦਾ ਉਦਾਂ ਦਾ ਦਿਖਾਉਣ ਦੀ ਕੋਸ਼ਿਸ਼ ਹੁੰਦੀ ਹੈ, ਤਾਂ ਉਹਦੇ 'ਚ ਤੁਹਾਨੂੰ ਫਰਕ ਨਹੀਂ ਨਜ਼ਰ ਆਊਗਾ ਜੇ ਤੁਸੀਂ ਆ ਕੇ ਵੀ ਦੇਖੋਗੇ ਤਾਂ।
ਹਾਂ ਬਤਾ।
ਬਣਾਵਟ ਦੋਸਤੋ, ਲੱਤਾਂ ਬਿਲਕੁਲ ਸਿੱਧੀਆਂ, ਕਿਤੋਂ ਕੋਈ ਖੁਰੀ ਨਹੀਂ ਦਬਦੀ, ਕਿਸੇ ਕਿਸਮ ਦੀ ਕੋਈ ਕਮੀ ਨਹੀਂ ਨਜ਼ਰ ਆਉਂਦੀ ਵੈੜ ਦੇ ਵਿੱਚ।
ਸਾਈਡ ਤੇ ਹੋਇਆ ਬਸ।
ਸੋ ਫੇਰ ਤੁਸੀਂ ਇਹਦੇ ਅਡਰ ਦੀ ਬਣਾਵਟ ਦੇਖ ਸਕਦੇ ਹੋ। ਸੋ ਦੋਸਤੋ, ਹੁਣ ਤੁਸੀਂ ਇਹਦੀਆਂ ਲੱਤਾਂ ਦੇਖ ਸਕਦੇ ਹੋ। ਹਵਾਨਾ ਜਦੋਂ ਖੜਦੀ ਹੈ ਉਦੋਂ ਪਿਛਾਂਹ ਨੂੰ ਵੀ ਚੰਗਾ ਦਿਖਾਉਂਦੀ ਹੈ ਤੇ ਅੱਗੇ ਨੂੰ ਵੀ ਹਵਾਨਾ ਪੂਰਾ ਚੰਗਾ ਦਿਸਦਾ। ਤੁਸੀਂ ਇੱਥੇ ਇਹਨੂੰ ਦੇਖ ਸਕਦੇ ਹੋ। ਸੋ ਨਗ ਤਾਂ ਇੱਕ ਹੀ ਸੀ, ਪਰ ਬੜੀ ਸੋਹਣੀ ਵੈੜ ਬਾਈ ਨੇ ਤਿਆਰ ਕੀਤੀ ਹੈ। ਜੇ ਕੋਈ ਵੀਰ ਖਰੀਦਣਾ ਚਾਹੁੰਦਾ ਤਾਂ ਜਰੂਰ ਕੰਟੈਕਟ ਕਰਿਓ। ਚੰਗੀ ਰਕਮ ਲਾਉਣੀ ਹੈ ਤਾਂ ਆ ਕੇ ਵੀ ਜਰੂਰ ਦੇਖਿਓ, ਸਾਹਮਣੇ ਖੜ ਕੇ ਸੌਦੇ ਹੁੰਦੇ ਹੁੰਦੇ, ਸੋ ਜਰੂਰ ਪਹੁੰਚੋ। ਮੈਂ ਜੋ ਹੋਰ ਦੇਖ ਰਿਹਾ, ਜੇ ਤੁਹਾਨੂੰ ਨੇੜੇ ਤੋਂ ਦਿਖਾਵਾਂ ਤਾਂ ਇਹਦੀ ਬਿਲਕੁਲ ਪਤਲੀ ਬਰੀਕ ਚਮੜੀ ਹੈ, ਦੁੱਧ ਵਾਲੇ ਪਸ਼ੂ ਵਾਂਗੂ ਪਤਲੀ ਚਮੜੀ ਦੀ ਵੱਛੀ, ਕਿਤੋਂ ਵੀ ਮੋਟਾਪਨ ਨਹੀਂ ਇਹਦੇ 'ਚ ਹੈਗਾ। ਸੋ ਬਾਕੀ ਤੁਸੀਂ ਸੰਪਰਕ ਵੀਰ ਨਾਲ ਬਣਾ ਸਕਦੇ ਹੋ। ਥਣਾਂ 'ਚ ਬਿੱਥੀ ਚੰਗੀ ਹੈ, ਅਗਲੇ ਪਿਛਲੇ ਥਣ ਦੇ ਵਿੱਚ ਥਣ ਦਾ ਸਾਈਜ਼ ਨਾ ਤਾਂ ਲੰਬਾ ਕੱਢੇ ਤੇ ਨਾ ਇਹ ਥਣ ਛੋਟਾ ਰਵੇ। ਹੱਥੀਂ ਵੀ ਚੋਲੋਗੇ, ਮਸ਼ੀਨ ਤਾਂ ਇਹਨਾਂ ਥਣਾਂ ਦੇ ਉੱਤੇ ਵਧੀਆ ਰਹਿੰਦੀ ਰਹਿੰਦੀ ਹੈ। ਸੋ ਇਸ ਸਾਈਡ ਤੋਂ ਵੀ ਦੇਖੋ ਇਹਦੀ ਅਗਾੜੀ, ਚੰਗਾ ਹਵਾਨਾ ਅੱਗੋਂ, ਚਾਰੇ ਥਣ ਗੁਲਾਬੀ ਰੰਗ ਦੇ ਸੋਹਣੇ ਆ। ਤੋ ਬਾਕੀ ਬਿੱਥੀ ਥਣਾਂ ਦੇ ਵਿੱਚ ਫੇਰ ਦੇਖ ਲਓ ਤੁਸੀਂ। ਸੋ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਦੋਸਤੋ ਵਿਕਰੀ ਵਾਲਾ ਸੀ ਤੇ ਆਮ ਪਸ਼ੂ ਪਾਲਕ ਆ ਬਾਈ, ਮਤਲਬ ਘਰੇ ਹੀ ਪਸ਼ੂ ਸਾਂਭਦਾ ਇੱਕ ਅੱਧਾ ਨਗ, ਕਿਉਂਕਿ ਜਗ੍ਹਾ ਉਨੀ ਕੁ ਹੈ, ਜਦੋਂ ਐਕਸਟਰਾ ਤਿਆਰ ਹੋ ਜਾਂਦਾ ਫਿਰ ਉਹਨੂੰ ਅੱਗੇ ਵੀਰ ਸੇਲ ਕਰ ਦਿੰਦਾ। ਅੱਜ ਦੀ ਵੀਡੀਓ ਦੇ ਵਿੱਚ ਇਹ ਵੈੜ ਵਿਕਾਊ ਕੀਤੀ ਹੈ। ਪਹਿਲਾਂ ਇੱਕ ਦੋ ਵੈੜਾਂ ਜਿਹੜੀ ਇੱਕ ਸ਼ਾਇਦ ਬਹੁਤੇ ਵੀਰਾਂ ਨੇ ਵੀਡੀਓ ਦੇਖੀ ਹੋਵੇ, ਜਿਹਦੇ 'ਚ ਦੋਨੇ ਪਾਸੇ ਬੈਠ ਕੇ ਮਿਲਕਿੰਗ ਬਾਈ ਹੋਰੀ ਕਰ ਰਹੇ ਸੀ, ਤੇ ਉਹ ਵੀਡੀਓ ਕਾਫੀ ਵੀਰਾਂ ਨੇ ਪਸੰਦ ਕੀਤੀ ਸੀ ਤੇ ਚੰਗੀ ਵਾਇਰਲ ਹੋਈ ਸੀ। ਸੋ ਉਹ ਗਾਂ ਆਪਣੇ ਚੈਨਲ ਦੇ ਮਾਧਿਅਮ ਨਾਲ ਬਾਈ ਨੇ ਉਦੋਂ ਵੇਚੀ ਸੀ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ। ਹਜੇ ਦਿਨ ਵੈੜ ਦੇ ਪਏ ਆ, ਸਪੇਸ ਤੁਸੀਂ ਦੇਖੋ, ਵੱਟ ਹਜੇ ਹਵਾਨੇ 'ਚ ਪੈਂਦੇ ਆ, ਇਹ ਪੂਰੇ ਕੱਢ ਕੇ ਫੇਰ ਪਸ਼ੂ ਸੂੰਦਾ।
ਇੰਨੇ ਫਰਕ ਪਿਆ ਬਈ।
ਢਿੱਲੀ ਚਮੜੀ ਤੁਸੀਂ ਦੇਖੋ। ਠੀਕ ਹੈ, ਸੋ ਧੰਨਵਾਦ ਵੀਡੀਓ ਦੇਖਣ ਲਈ।